ਅਮਨ ਕਲੈਕਸ਼ਨ ਵੱਲੋਂ ਅੰਮ੍ਰਿਤਸਰ ਵਿੱਚ ਖੋਲ੍ਹੀ ਗਈ ਦੂਸਰੀ ਬ੍ਰਾਂਚ। ਅਮਨ ਕਲੈਕਸ਼ਨ ਦਾ ਮਤਲਬ ਅੰਮ੍ਰਿਤਸਰ ਸ਼ਹਿਰ 'ਚ ਵਾਸੀਆਂ ਨੂੰ ਵਧੀਆ ਕੱਪੜੇ ਉਪਲਬਧ ਕਰਾਉਣਾ ਹੈ। ਅਮਨ ਕਲੈਕਸ਼ਨ ਦੀ ਦੁਕਾਨ ਤੇ ਇੱਕ ਵਾਰ ਗਾਹਕ ਆਉਂਦਾ ਹੈ ਤਾਂ ਉਸ ਨੂੰ ਕੱਪੜਿਆਂ ਦੀ ਵੈਰਾਈਟੀ ਦਾ ਪਤਾ ਲੱਗੇਗਾ। ਅਮਨ ਕਲੈਕਸ਼ਨ ਦਾ ਹਮੇਸ਼ਾ ਇੱਕੋ ਮਕਸਦ ਰਿਹਾ ਹੈ ਕਿ ਵਧੀਆ ਤੋਂ ਵਧੀਆ ਕੱਪੜੇ ਲੈ ਕੇ ਆਪਣੀ ਦੁਕਾਨ ਅਤੇ ਸ਼ਹਿਰ ਵਾਸੀਆਂ ਦੇ ਵਿਚਕਾਰ ਹਾਜ਼ਰ ਕਰਨਾ। ਅਮਨ ਕਲੈਕਸ਼ਨ ਤੇ ਕੱਪੜਿਆਂ ਤੇ ਘੱਟ ਤੋਂ ਘੱਟ ਰੇਟ ਅਤੇ ਵੱਧ ਤੋਂ ਵੱਧ ਕੱਪੜੇ ਖਰੀਦੋ।
ਸ਼ੋਰੂਮ ਦੀ ਓਪਨਿੰਗ ਕੀਤੀ ਹੈ। ਬਿੱਟੂ ਜੀ ਬੜੇ ਮੇਰੇ ਪੁਰਾਣੇ ਸਪੋਰਟਰ ਨੇ ਜੀ। ਸੋ ਇਹਨਾਂ ਦਾ ਬੇਟਾ ਹੈ, ਇਹ ਸਾਰਾ ਪਰਿਵਾਰ ਨਾਲ ਇਹਨਾਂ ਦੇ ਰਿਲੇਟਿਵ ਨੇ, ਇਹਨਾਂ ਨੇ ਰਲ ਕੇ ਇਹ ਸ਼ੋਰੂਮ ਖੋਲ੍ਹਿਆ ਜੀ। ਸੋ ਪਰਮਾਤਮਾ ਕਰੇ ਇਹ ਤਰੱਕੀ ਕਰਨ, ਖੁਸ਼ੀਆਂ ਮਾਣਨ ਇਹ ਪਰਿਵਾਰ ਸਾਰਾ। ਮੇਰਾ ਤੇ ਇਸ ਪਰਿਵਾਰ ਨਾਲ ਪੁਰਾਣਾ ਰਿਲੇਸ਼ਨ।
ਪਹਿਲਾ ਸ਼ੋਰੂਮ ਜੀ ਖਾਲਸਾ ਕਾਲਜ ਲਾਗੇ ਸੀ ਔਰ ਉਹ ਕਾਫੀ ਮਤਲਬ ਸਾਡੇ ਕਸਟਮਰ ਨੇ, ਲੋਕਾਂ ਨੇ ਬਹੁਤ ਵਧੀਆ ਪਿਆਰ ਦਿੱਤਾ ਤੇ ਉੱਥੇ ਹੁਣ ਆਪਾਂ ਉਸੇ ਕਰਕੇ ਦੂਸਰਾ ਸ਼ੋਰੂਮ ਰਣਜੀਤ ਐਵਨਿਊ ਸਟਾਰਟ ਕੀਤਾ ਹੈ। ਇੱਥੇ ਵੀ ਚਲੋ ਆਪਣੇ ਜਿਹੜੇ ਬਹੁਤ ਬਹੁਤ ਪੁਰਾਣੇ ਕਸਟਮਰ ਨੇ, ਉਹਨਾਂ ਨੇ ਬਹੁਤ ਪਿਆਰ ਦਿੱਤਾ ਸਾਨੂੰ। ਸਾਡਾ 1984 ਤੋਂ ਪੁਰਾਣਾ ਕੰਮ ਹੈ ਰੈਡੀਮੇਡ ਗਾਰਮੈਂਟਸ ਦਾ ਔਰ ਅੱਜ ਤੱਕ ਬਹੁਤ ਵਧੀਆ ਚੱਲ ਰਿਹਾ, ਬੜਾ ਲੋਕਾਂ ਦਾ ਪਿਆਰ ਹੈ। ਬਾਕੀ ਆਪਣੀ ਕੋਸ਼ਿਸ਼ ਹੈ ਕਿ ਅੱਛੀ ਵੈਰਾਈਟੀ ਰੱਖੀਏ, ਚੰਗੇ ਕਸਟਮਰ ਨੂੰ ਚੰਗੀ ਡੀਲਿੰਗ ਦਈਏ, ਚੰਗਾ ਕੰਮ ਕਰੀਏ, ਚੰਗੀ ਆਪਣੀ ਬੋਲਬਾਣੀ ਰੱਖੀਏ ਤੇ ਫਿਰ ਆਪ ਸਭ ਠੀਕ ਰਹੇਗਾ। ਤੇ ਬਹੁਤ ਬਹੁਤ
ਕਸਟਮਰ ਨੂੰ ਇੱਕੋ ਪਲੇਟਫਾਰਮ ਤੇ ਕੀ ਕੁਝ ਮਿਲ ਸਕਦਾ ਹੈ ਕਿ ਜੈਂਟਸ ਹੈ, ਲੇਡੀਜ਼ ਹੈ ਜਾਂ ਬੱਚਿਆਂ?
ਜਿਹੜਾ ਸਾਡਾ ਖਾਲਸਾ ਕਾਲਜ ਹੈ ਜੀ, ਉਹ ਫੈਮਿਲੀ ਵੇਅਰ ਹੈ, ਲੇਡੀਜ਼, ਜੈਂਟਸ, ਕਿਡਸ ਦਾ, ਔਰ ਜਿਹੜਾ ਰਣਜੀਤ ਐਵਨਿਊ ਹੈ, ਇੱਥੇ ਅਸੀਂ ਲੇਡੀਜ਼ ਤੇ ਜੈਂਟਸ ਕੀਤਾ ਹੈ। ਬਾਕੀ ਆਉਣ ਵਾਲੇ ਟਾਈਮ ਤੇ ਅਸੀਂ ਇੱਥੇ ਕਿਡਸ ਦਾ ਵੀ ਕਰ ਦੇਵਾਂਗੇ। ਆਪਣੇ ਕਸਟਮਰ ਦਾ, ਲੋਕਾਂ ਦਾ ਬਹੁਤ ਵਧੀਆ ਪਿਆਰ ਆ, ਇੱਥੇ ਵੀ ਫੈਮਿਲੀ ਵੇਅਰ ਹੀ ਕਰਾਂਗੇ ਜ਼ਰੂਰ। ਬਾਕੀ ਫਿਲਹਾਲ ਇੱਥੇ ਲੇਡੀਜ਼ ਤੇ ਜੈਂਟਸ ਹੈ ਔਰ ਬਹੁਤ ਅੱਛੀ ਵੈਰਾਈਟੀ ਰੱਖੀ ਆ ਔਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਸਾਰਿਆਂ ਨੂੰ ਰਿਕੁਐਸਟ ਹੈ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਸ ਇਹੋ ਹੀ ਅਪੀਲ ਹੈ ਕਿ ਸਾਡਾ ਆਪਣਾ ਪਿਆਰ ਦੇਣ ਔਰ ਸਾਡੇ ਕੋਲ ਜ਼ਰੂਰ ਵਿਜ਼ਿਟ ਕਰਨ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ। ਇਹਨਾਂ ਨੂੰ ਰੇਟਸ ਦੀ, ਵੈਰਾਈਟੀ ਦੀ ਔਰ ਡੀਲਿੰਗ ਦੀ, ਹਰ ਚੀਜ਼ ਦੀ ਬੈਸਟ ਤੋਂ ਬੈਸਟ ਪ੍ਰੋਵਾਈਡ ਹੋਏਗੀ।
ਸਰ, ਟਾਈਮਿੰਗ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਟਾਈਮਿੰਗ ਸਵੇਰੇ 10:30 ਤੋਂ ਲੈ ਕੇ ਤੇ 9 ਵਜੇ ਤੱਕ ਹੋਏਗੀ।
ਨਾਮ ਕੀ ਸ਼ੋਰੂਮ ਦਾ ਤੇ ਕੀ ਲੋਕੇਸ਼ਨ?
ਨਾਮ ਅਮਨ ਕਲੈਕਸ਼ਨ ਹੈ ਜੀ, ਮੇਨ ਰੋਡ, ਸਰਕੂਲਰ ਰੋਡ ਪੈ ਜਾਂਦਾ ਜੀ, ਰਣਜੀਤ ਐਵਨਿਊ, ਇੱਥੇ ਮੇਨ ਤੇ ਆ।
ਸਰ, ਕੋਈ ਆਫ ਵੀ ਹੋਏਗਾ?
ਹਾਂਜੀ ਜੀ, ਨੈਕਸਟ ਆਏਗਾ ਜ਼ਰੂਰ, ਬਾਕੀ ਉਹ ਹਜੇ ਓਪਨ ਨਹੀਂ ਕਰਾਂਗੇ, ਜਦੋਂ ਖੁੱਲੇਗਾ ਫੇਰ ਹੀ ਦੱਸਾਂਗੇ। ਹਾਂਜੀ, ਸਰਪ੍ਰਾਈਜ਼ ਹੈਗਾ ਥੋੜਾ ਜਿਹਾ, ਜ਼ਰੂਰ ਖੋਲਾਂਗੇ ਅੱਗੋਂ ਤੇ ਸਭ ਦਾ ਪਿਆਰ ਹੈ ਤੇ ਜ਼ਰੂਰ ਖੋਲਾਂਗੇ, ਠੀਕ ਹੈ ਜੀ।
ਤੇ ਇਹਨਾਂ ਦਾ ਸਾਡਾ ਪਰਿਵਾਰਕ ਪਿਆਰ ਹੈ ਜੀ ਬਹੁਤ ਪੁਰਾਣਾ, ਤੇ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਬੜੀ ਅੱਛੀ ਲੋਕੇਸ਼ਨ ਚੁਣੀ ਹੈ, ਜਿੱਥੇ ਕਿ ਸ਼ੋਰੂਮ ਦੀ ਕਮੀ ਵੀ ਸੀ ਕਿ ਇੱਥੇ ਜੈਂਟਸ ਦੀ ਤੇ ਗਰਲਸ ਦੀ ਇਹਨਾਂ ਨੇ ਵੈਰਾਈਟੀ ਰੱਖੀ ਹੈ। ਮੈਂ ਤੇ ਇਹਨਾਂ ਨੂੰ ਸੁਜੈਸਟ ਕੀਤਾ ਕਿ ਬੱਚਿਆਂ ਦੀ ਵੀ ਰੱਖੋ, ਤੇ ਬੜਾ ਅੱਛਾ ਇਹਨਾਂ ਦਾ ਇਨੀਸ਼ੀਏਟਿਵ ਹੈ। ਮੇਰੇ ਤੇ ਦੇਖੋ ਨਾਰਥ ਕਨਸਟੀਚੁਐਂਸੀ ਚ ਹੈ ਤੇ ਮੇਰੇ ਲਈ ਮੇਰੇ ਪਰਿਵਾਰ ਇੱਥੇ ਆਏ ਨੇ, ਸਾਨੂੰ ਤੇ ਇਸ ਤੋਂ ਖੁਸ਼ੀ ਵਾਲੀ ਕਿਹੜੀ ਗੱਲ ਹੈ। ਤੇ ਅਸੀਂ ਸਾਰੇ ਅੰਮ੍ਰਿਤਸਰ ਨੂੰ ਅਪੀਲ ਕਰਦੇ ਹਾਂ, ਇੱਕ ਵਾਰੀ ਆ ਕੇ ਵਿਜ਼ਿਟ ਕਰੋ। ਬੜਾ ਅੱਛਾ ਸ਼ੋਰੂਮ ਹੈ, ਬੜਾ ਅੱਛਾ ਕਨਸੈਪਟ ਲੈ ਕੇ ਆਂਦਾ, ਬੜਾ ਯੂਨੀਕ ਕਨਸੈਪਟ ਹੈ। ਤੇ ਪ੍ਰਮਾਤਮਾ ਵੀ ਇਹਨਾਂ ਨੂੰ ਦਿਨ ਦੁਗਣੀ ਰਾਤ ਤਰੱਕੀ ਬਖਸ਼ੇ। ਸਾਡਾ ਬੜਾ ਪਰਿਵਾਰ ਹੈ ਜੀ, ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਇੱਥੇ ਐਜ਼ ਏ ਪੋਲੀਟੀਕਲ ਨਹੀਂ, ਮੈਂ ਪਰਿਵਾਰਕ ਤੌਰ ਤੇ ਇੱਥੇ ਆਇਆ।
ਸਰ, ਤੁਸੀਂ ਸ਼ੋਰੂਮ ਵਿਜ਼ਿਟ ਕੀਤੀ ਹੈ, ਕੱਪੜਾ ਦੇਖਿਆ, ਤੇ ਸ਼ਹਿਰ ਵਾਸੀਆਂ ਨੂੰ ਅਪੀਲ?
ਸ਼ਹਿਰ ਵਾਸੀਆਂ ਨੂੰ ਇਹੀ ਕਿ ਆ ਕੇ ਸ਼ੋਪਿੰਗ ਕਰੋ ਆ ਕੇ, ਬੜਾ ਅੱਛਾ ਸ਼ੋਰੂਮ ਹੈ, ਬੜਾ ਅੱਛਾ ਨਵਾਂ ਕਨਸੈਪਟ ਬਣਿਆ ਹੈ ਤੇ ਇੱਕ ਸਿੰਗਲ ਰੂਫ ਤੇ ਬੜੀ ਵਧੀਆ ਵੈਰਾਈਟੀ ਹੈ। ਤੇ ਇਸ ਤਰ੍ਹਾਂ ਦੇ ਸ਼ੋਰੂਮ ਦੇ ਵਿੱਚ ਆ ਕੇ ਇਹਨਾਂ ਦਾ ਮਨੋਬਲ ਵਧਾਉਣਾ ਚਾਹੀਦਾ ਕਿ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਜਗ੍ਹਾ ਜੇ ਖੋਲਣ। ਬੜਾ ਇੱਕ ਜੈਨੂਅਨ ਬਜਟ ਕਨਸੈਪਟ ਹੈ, ਕੋਈ ਬਹੁਤ ਜ਼ਿਆਦਾ ਹਾਈ ਪ੍ਰੋਫਾਈਲ ਕਨਸੈਪਟ ਵੀ ਨਹੀਂ ਹੈਗਾ ਕਿ ਤੁਹਾਡੀ ਬਜਟ ਤੋਂ ਬਾਹਰ ਹੋਵੇ, ਬੜਾ ਪਾਕਟ ਫਰੈਂਡਲੀ ਹੈ। ਆ ਕੇ ਦੇਖੋ, ਇੱਥੇ ਵਿਜ਼ਿਟ।